ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੀ ਵੀਡੀਓਜ਼ ਦੇ ਵਿੱਚ ਆਪ ਜੀ ਨੇ ਸੁਣਿਆ ਸੀ ਕਿ ਸੰਤ ਜੀ ਮਹਾਰਾਜ ਦੇ ਕਾਂਝਲੇ ਆਉਣ ਤੋਂ ਤਕਰੀਬਨ 20-25 ਸਾਲ ਪਹਿਲਾਂ ਜੋ ਉਦਾਸੀ ਸਾਧੂ ਰਹਿੰਦਾ ਸੀ ਮਸਤੂਆਣਾ ਸਾਹਿਬ ਦੇ ਝਿੜੇ ਦੇ ਵਿੱਚ, ਜਿਹਦਾ ਨਾਮ ਬਾਬਾ ਘਬਕੂ ਦੇ ਨਾਂ ਤੇ ਜ਼ਿਕਰ ਆਉਂਦਾ ਹੈ, ਉਹਨੇ ਬਚਨ ਕੀਤੇ ਸੀ ਵੀ ਇਸ ਜਗ੍ਹਾ ਨੂੰ ਭਾਗ ਲੱਗੂਗਾ, ਇਸ ਜਗ੍ਹਾ ਤੇ ਬਹੁਤ ਵੱਡਾ ਤੀਰਥ ਪ੍ਰਗਟ ਹੋਊਗਾ। ਗੁਰਮੁਖੋ, ਬਾਬਾ ਘਬਕੂ ਦੇ ਚੜ੍ਹਾਈ ਕਰਨ ਤੋਂ ਮਗਰੋਂ ਸੰਤ ਹਰਦਿੱਤ ਸਿੰਘ ਜੀ, ਜਿਨ੍ਹਾਂ ਨਾਲ ਮਹਾਰਾਜ ਹੀਰਾ ਸਿੰਘ ਜੀ ਦਾ ਬਹੁਤ ਪ੍ਰੇਮ ਸੀ, ਇਸ ਝਿੜੇ ਦੇ ਵਿੱਚ ਕਈ ਵਾਰੀ ਆਏ। ਸਾਰੀ ਸਾਰੀ ਰਾਤ ਆਪਣੇ ਆਸਣ ਤੇ ਬੈਠੇ ਰਹਿੰਦੇ, ਨਾਲ ਦੇ ਸਾਧੂਆਂ ਨੂੰ ਇਉਂ ਝਾੜਾਂ ਦੇ ਮੁੱਢ ਬਿਠਾ ਕੇ ਨਾਮ ਜਪਾਉਂਦੇ ਰਹਿੰਦੇ। ਇੱਕ ਵਾਰੀ ਜਦ ਇਸ ਝਿੜੇ ਦੇ ਵਿੱਚ ਆਏ ਨਾ, ਤਾਂ ਮਸਤੂਆਣੇ ਦੇ ਟੋਭੇ ਕੋਲੇ ਇਹਨਾਂ ਨੇ ਸਮਾਧੀ ਲਾ ਲਈ, ਬਹਿ ਗਏ। ਤੇ ਗੁਰਮੁਖੋ ਅੰਤਰ ਧਿਆਨ ਹੋ ਗਏ। ਜਦੋਂ ਇੱਕ ਘੰਟੇ ਮਗਰੋਂ ਨੇਤਰ ਖੋਲ੍ਹੇ ਨਾ ਸੰਤ ਬਾਬਾ ਹਰਦਿੱਤ ਸਿੰਘ ਜੀ ਨੇ, ਤੇ ਕਹਿੰਦੇ ਆਹਾ, ਬੜਾ ਭਾਰੀ ਕਹਿੰਦੇ ਇੱਥੇ ਤੀਰਥ ਬਣੂਗਾ, ਪਿਛਲੇ ਯੁੱਗਾਂ ਦਾ ਪੁਰਾਣਾ ਤਪ ਸਥਾਨ ਹੈ, ਕਹਿੰਦੇ ਇਹ ਹੁਣ ਦੁਬਾਰਾ ਫੇਰ ਪ੍ਰਗਟ ਹੋਊਗਾ। ਤੇ ਇਹਨਾਂ ਤੋਂ ਬਾਅਦ ਇੱਕ ਨਾਗੇ ਸਾਧੂ ਸੰਤ ਚੇਤਨ ਦਾਸ ਜੀ, ਉਹ ਵੀ ਇਸ ਝਿੜੇ ਦੇ ਵਿੱਚ ਇੱਕ ਸਾਲ ਰਹੇ, ਖੂਹੀ ਪਟਾਈ। ਤੇ ਗੁਰਮੁਖੋ ਇਹਨਾਂ ਦੇ ਚਲੇ ਜਾਣ ਤੋਂ ਕੁਝ ਚਿਰ ਮਗਰੋਂ ਭਾਈ ਜਗਤ ਸਿੰਘ ਜੀ, ਉਹਨਾਂ ਦੇ ਸੇਵਕ ਸੰਤ ਭਾਈ ਗੁਲਾਬ ਸਿੰਘ ਜੀ ਅਤੇ ਹੋਰ 8-10 ਸਾਧੂ ਕਾਂਝਲੇ ਤੋਂ ਇਸ ਝਿੜੇ ਦੇ ਵਿੱਚ ਆਏ। ਸੰਤ ਗੁਲਾਬ ਸਿੰਘ ਜੀ, ਜਿਨ੍ਹਾਂ ਦੀ ਉਮਰ ਉਸ ਵਕਤ ਤਕਰੀਬਨ 12 ਸਾਲ ਦੀ ਹੋਈ ਸੀ, ਇਹ ਝੋਲਾ ਲਿਆਉਂਦੇ, ਆਟਾ ਕੋਟਾ ਸੇਵਾ ਇਕੱਠੀ ਕਰਕੇ ਲਿਆਉਂਦੇ। ਤੇ ਗੁਰਮੁਖੋ ਸੰਤ ਭਾਈ ਜਗਤ ਸਿੰਘ ਜੀ ਦੇ ਹੋਰ ਸੇਵਕਾਂ ਨਾਲ ਮਿਲ ਕੇ ਲੰਗਰ ਸਜਾਉਂਦੇ, ਬੜੀ ਸੇਵਾ ਕਰਦੇ। ਸੰਤ ਭਾਈ ਜਗਤ ਸਿੰਘ ਜੀ ਉਹ ਤਾਂ ਥੋੜ੍ਹੇ ਚਿਰ ਮਗਰੋਂ ਹੀ ਇਸ ਝਿੜੇ ਵਿੱਚ ਸਰੀਰ ਛੱਡ ਗਏ ਸੀ, ਪਰ ਆਪਣੇ ਚਲਾਣੇ ਤੋਂ ਪਹਿਲਾਂ ਸੰਤ ਭਾਈ ਗੁਲਾਬ ਸਿੰਘ ਜੀ ਨੂੰ ਆਖ ਗਏ ਸੀ, ਕਹਿੰਦੇ ਇਸ ਝਿੜੇ ਵਿੱਚੋਂ ਕਹਿੰਦੇ 12 ਸਾਲ ਨਹੀਂ ਹਿੱਲਣਾ ਤੁਸੀਂ ਨੇ, ਇੱਥੇ ਸੰਤ ਰੂਪ ਮੋਹਣੀ ਅਵਤਾਰ ਆਪ ਆਉਣਗੇ, ਤੁਹਾਨੂੰ ਜੱਫੀ ਵਿੱਚ ਲੈ ਕੇ ਸੇਵਾ ਆਰੰਭ ਕਰਵਾਉਣਗੇ।
ਇਹ ਬਚਨ ਮੰਨ ਕੇ ਸੰਤ ਭਾਈ ਗੁਲਾਬ ਸਿੰਘ ਜੀ ਆਪਣੇ ਸਾਥੀਆਂ ਸਮੇਤ ਇੱਥੇ ਹੀ ਟਿਕੇ ਰਹੇ, ਫਿਰ ਕਿਤੇ ਨਹੀਂ ਗਏ। ਜਿਸ ਰਾਤ ਸੰਤ ਜੀ ਮਹਾਰਾਜ ਸੰਤ ਬਿਸ਼ਨ ਸਿੰਘ ਜੀ ਨਾਲ ਕਾਂਝਲੇ ਆਏ ਨਾ, ਉਸ ਰਾਤ ਇੱਕ ਤਕਰੀਬਨ ਅੰਮ੍ਰਿਤ ਵੇਲੇ 1 ਵਜੇ ਦੇ ਕਰੀਬ ਸੰਤ ਭਾਈ ਗੁਲਾਬ ਸਿੰਘ ਜੀ ਨੇ ਆਪਣੀ ਕੁਟੀਆ ਵਿੱਚ ਇੱਕ ਅਚਰਜ ਪ੍ਰਕਾਸ਼ ਵੇਖਿਆ। ਅੱਬੜ ਵਾਹੇ ਉੱਠੇ, ਮੁਖੋਂ ਬਚਨ ਨਿਕਲਿਆ, ਕਹਿੰਦੇ ਮਹਾਰਾਜ ਜੀ ਆ ਗਏ ਨੇ, ਲੱਗਦਾ ਮਹਾਰਾਜ ਆ ਗਏ। ਕਹਿੰਦੇ ਇਹਨਾਂ ਦੇ ਨਾਲ ਦੇ ਪ੍ਰੇਮੀਆਂ ਨੇ ਲੇਟਿਆਂ ਲੇਟਿਆਂ ਹੀ, ਸੁੱਤਿਆਂ ਸੁੱਤਿਆਂ ਹੀ, ਜਾਗੋ ਮੀਚੀ ਦੇ ਵਿੱਚ ਹੀ ਪੁੱਛਿਆ, ਕਹਿੰਦੇ ਅੱਜ ਰੋਜ਼ ਦੇ ਵੇਲੇ ਤੋਂ ਪਹਿਲਾਂ ਹੀ ਜਾਗ ਪਏ ਹੋ, ਕੀ ਗੱਲ? ਇਹਨਾਂ ਦੇ ਮੂੰਹੋਂ ਨਿਕਲਿਆ ਦੁਬਾਰਾ ਫੇਰ, ਕਹਿੰਦੇ ਮਹਾਰਾਜ ਜੀ ਆ ਗਏ। ਨੀਂਦ ਪਿਆਰੀ ਕਰਕੇ ਕਿਸੇ ਨੇ ਗੌਰ ਨਾ ਕੀਤੀ, ਸੁੱਤੇ ਹੀ ਰਹੇ। ਪਰ ਸੰਤ ਭਾਈ ਗੁਲਾਬ ਸਿੰਘ ਜੀ ਨੂੰ ਕਾਂਝਲੇ ਵੱਲ ਧੂਹ ਪਈ। ਕਾਂਝਲੇ ਵੱਲ ਜਦੋਂ ਧੂਹ ਪਈ ਤੇ ਗੁਰਮੁਖੋ ਖਿੱਚੇ ਚਲੇ ਗਏ ਕਾਂਝਲੇ ਵੱਲ ਨੂੰ। ਉਸੇ ਵਕਤ ਹੀ ਵਾਹੋ ਦਾਹੀ ਉੱਠ ਕੇ ਤੁਰ ਪਏ। ਚਿੱਤ ਵਿੱਚ ਸੰਕਲਪ ਧਾਰਿਆ, ਮਹਾਰਾਜ ਆਪਣਾ ਕਛਹਿਰਾ ਧੋਣ ਦੀ ਸੇਵਾ ਬਖਸ਼ਣ ਤਾਂ ਕਿੰਨੀ ਭਲੀ ਗੱਲ ਹੋਏਗੀ। ਜਿਸ ਵੇਲੇ ਇਹ ਕਾਂਝਲੇ ਅੱਪੜੇ ਨਾ, 2 ਵੱਜ ਗਏ ਸੀ ਤਕਰੀਬਨ। ਸੰਤ ਜੀ ਮਹਾਰਾਜ ਇਸ਼ਨਾਨ ਕਰ ਰਹੇ ਨੇ। ਦੂਰੋਂ ਹੀ ਗੁਲਾਬ ਸਿੰਘ ਜੀ ਨੂੰ ਆਵਾਜ਼ ਮਾਰੀ, ਓ ਭਾਈ ਗੁਲਾਬ ਸਿੰਘ ਜੀ ਆਓ, ਸੋਨੀ ਉਡੀਕ ਰਹੇ ਸੀ। ਕਹਿੰਦੇ ਸੰਤ ਭਾਈ ਗੁਲਾਬ ਸਿੰਘ ਜੀ ਨਮਸਕਾਰ ਕੀਤੀ ਆ ਕੇ, ਇਹਨਾਂ ਨੂੰ ਕਛਹਿਰਾ ਧੋਣ ਦੀ ਇਉਂ ਸੇਵਾ ਬਖਸ਼ੀ। ਲੈ ਕਹਿੰਦੇ ਆ ਸੇਵਾ ਕਰ ਕਹਿੰਦੇ। ਫਿਰ ਹੁਕਮ ਕੀਤਾ ਇਸ਼ਨਾਨ ਪਾਣੀ ਕਰਕੇ, ਹਾਂ ਚਲੋ ਸੰਤ ਗੁਲਾਬ ਸਿੰਘ, ਗੁਲਾਬ ਸਿੰਘ ਚਲੋ ਦੀਵਾਨ ਸਜਾਉਣ ਦੀ ਤਿਆਰੀ ਕਰੋ। ਕਹਿੰਦੇ ਅਸੀਂ ਵੀ ਥੋੜ੍ਹੇ ਚਿਰ ਮਗਰੋਂ ਹੀ ਆਉਂਦੇ ਹਾਂ। ਕਛਹਿਰਾ ਧੋ ਕੇ ਸੰਤ ਭਾਈ ਗੁਲਾਬ ਸਿੰਘ ਦੀਵਾਨ ਦੀ ਤਿਆਰੀ ਕਰਨ ਲਈ ਚਲੇ ਗਏ। ਤੇ ਗੁਰਮੁਖੋ ਮਹਾਂਪੁਰਖ ਨਾਮ ਸਿਮਰਨ ਦੇ ਵਿੱਚ ਜੁੜ ਗਏ, ਚੌਂਕੜਾ ਲਾ ਲਿਆ ਮਹਾਂਪੁਰਖਾਂ ਨੇ, ਨਿਤਨੇਮ ਕੀਤਾ, ਦੀਵਾਨ ਵਿੱਚ ਆਉਣ ਦੀ ਤਿਆਰੀ ਕੀਤੀ। ਫਿਰ ਮਹਾਂਪੁਰਖਾਂ ਨੇ ਪ੍ਰੇਮੀ ਨੂੰ, ਇੱਕ ਸਿੰਘ ਨੂੰ ਉੱਦਮ ਦੇ ਕੇ ਸੰਤ ਗੁਲਾਬ ਸਿੰਘ ਜੀ ਨੇ ਦੀਵਾਨ ਦੀ ਇਉਂ ਵਿਛਾਈ ਕਰਵਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾਇਆ।
ਫਿਰ ਸੰਤ ਜੀ ਮਹਾਰਾਜ ਦੇ ਨਾ ਜਥੇ ਨੂੰ ਲਿਆ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕਰਵਾਇਆ ਤੇ ਆਪ ਮਹਾਰਾਜ ਦੀ ਤਾਬਿਆ ਬਹਿ ਗਏ, ਚੌਰ ਸਾਹਿਬ ਕਰਨ ਲੱਗ ਪਏ। ਮਨ ਵਿੱਚ ਸੰਕਲਪ ਧਾਰਿਆ ਕਿ ਜੇ ਸੰਤ ਜੀ ਮਹਾਰਾਜ ਪੂਰਨ ਅਵਤਾਰ ਹਨ, ਮੈਨੂੰ ਚਤੁਰਭੁਜੀ ਵਿਸ਼ਨੂੰ ਰੂਪ ਹੋ ਕੇ ਕਹਿੰਦੇ ਦਰਸ਼ਨ ਦੇਣ। ਜਦੋਂ ਆਸਾ ਜੀ ਦੀ ਵਾਰ ਦੇ ਤਕਰੀਬਨ 9 ਸ਼ਲੋਕ ਲੱਗ ਗਏ ਨਾ, ਸੰਤ ਜੀ ਮਹਾਰਾਜ ਦੀਵਾਨ ਵਿੱਚ ਆਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਬੜੇ ਅਦਬ ਨਾਲ ਨਮਸਕਾਰ ਕੀਤੀ। ਜਦੋਂ ਸੰਤ ਜੀ ਮਹਾਰਾਜ ਨੇ ਮੱਥਾ ਟੇਕ ਕੇ ਆਪਦਾ ਮਸਤਕ ਚੱਕਿਆ ਨਾ, ਤੇ ਗੁਰਮੁਖੋ ਅਚਰਜਮਈ ਕੌਤਕ ਵਰਤਿਆ ਸੰਤ ਭਾਈ ਗੁਲਾਬ ਸਿੰਘ ਜੀ ਨੂੰ, ਜੋ ਸਤਿਗੁਰੂ ਜੀ ਤਾਬਿਆ ਬੈਠੇ ਸੀ ਸੰਕਲਪ ਧਾਰ ਕੇ ਵੀ ਚਤੁਰਭੁਜੀ ਵਿਸ਼ਨੂੰ ਰੂਪ ਹੋ ਕੇ ਦਰਸ਼ਨ ਦੇਣ, ਤਾਂ ਉਹਨੂੰ ਫਿਰ ਦਰਸ਼ਨ ਹੋਏ। ਸੰਤ ਜੀ ਮਹਾਰਾਜ ਨੇ ਉਹਨੂੰ ਚਤੁਰਭੁਜੀ ਵਿਸ਼ਨੂੰ ਰੂਪ ਹੋ ਕੇ ਦਰਸ਼ਨ ਦਿੱਤੇ। ਫਿਰ ਐ ਸਿਰ ਤੇ ਮੋਰ ਮੁਕਟ ਸਜੇ ਹੋਏ ਨੇ ਤੇ ਗੁਰਮੁਖੋ ਆ ਕਿਆ ਆਨੰਦ ਆਇਆ, ਨਿਸ਼ਾ ਹੋ ਗਈ ਸੰਤ ਗੁਲਾਬ ਸਿੰਘ ਜੀ ਦੀ, ਪੂਰਨ ਅਵਤਾਰ ਨੇ ਮਹਾਂਪੁਰਖ। ਤੇ ਗੁਰਮੁਖੋ ਹੱਥ ਜੋੜ ਕੇ ਇਉਂ ਬੜੇ ਅਦਬ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਟਹਿਲ ਤੋਂ ਖੜੇ ਹੋ ਗਏ, ਹਜ਼ੂਰੀ ਚੋਂ ਖੜੇ ਹੋ ਗਏ, ਮਹਾਂਪੁਰਖਾਂ ਨੂੰ ਇਉਂ ਤਾਬਿਆ ਬਿਠਾਇਆ। ਰਾਗੀ ਜਥੇ ਨੇ ਦੋ ਤਿੰਨ ਕੁ ਸ਼ਬਦ ਛੱਕੇ ਤੇ ਸ਼ਲੋਕ ਹੋਰ ਲਾਏ। ਫਿਰ ਸੰਤ ਜੀ ਮਹਾਰਾਜ ਨੇ ਆਪਣੀ ਮਨਮੋਹਣੀ ਤੇ ਉੱਚੀ ਸੁਰ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਦਾ ਉਚਾਰਨ ਕੀਤਾ। ਸੁਰ ਨਰ ਪਸ਼ੂ ਪੰਛੀ ਮਸਤ ਹੋ ਗਏ, ਕਾਂਝਲੇ ਦਾ ਝਿੜਾ ਇਉਂ ਲੱਗਦਾ ਵੀ ਬੈਕੁੰਠ ਧਾਮ ਬਣ ਗਿਆ ਹੋਵੇ। ਸਤਿਗੁਰੂ ਜੀ ਦੀ ਬਾਣੀ ਦੇ ਵੀ ਦੇਖੋ ਬਚਨ ਨੇ ਨਾ, 68 ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰਹਿ। ਆਸਾ ਜੀ ਦੀ ਵਾਰ ਦੇ ਭੋਗ ਮਗਰੋਂ ਫਿਰ ਸੰਤ ਜੀ ਮਹਾਰਾਜ ਸੰਤ ਭਾਈ ਗੁਲਾਬ ਸਿੰਘ ਜੀ ਨੂੰ ਆਪਣੇ ਨਾਲ ਲੈ ਕੇ ਨਾ ਇਹ ਮੈਦਾਨ ਖੇਡਣ ਵਾਸਤੇ ਚਲੇ ਗਏ। ਫਿਰ ਪੰਜ ਇਸ਼ਨਾਨਾ ਕਰਕੇ ਇੱਕ ਦਰਖਤ ਦੇ ਹੇਠਾਂ ਖੜੇ ਹੋ ਗਏ ਤੇ ਭਾਈ ਗੁਲਾਬ ਸਿੰਘ ਜੀ ਨੂੰ ਸੱਜੇ ਹੱਥ ਦੀ ਜੱਫੀ ਵਿੱਚ ਲੈ ਕੇ ਨਾ, ਜਿਵੇਂ ਬਚਨ ਹੋਏ ਸੀ ਸੰਤ ਜਗਤ ਸਿੰਘ ਜੀ ਦੇ, ਤੇ ਉਸੇ ਤਰ੍ਹਾਂ ਹੀ ਬੜੇ ਪ੍ਰੇਮ ਨਾਲ ਆਖਿਆ, ਕਹਿੰਦੇ ਭਾਈ, ਕਹਿੰਦੇ ਜਿੱਥੇ ਤੁਸੀਂ ਰਹਿੰਦੇ ਹੋ ਨਾ, ਉੱਥੇ ਸਤਿਗੁਰੂ ਜੀ ਦੀ ਕਾਰ ਕਰਨ ਦਾ ਹੁਕਮ ਹੈ।
ਇੱਥੇ ਸਤਿਗੁਰੂ ਜੀ ਦੀ ਸੇਵਾ ਕਰਨੀ ਹੈ, ਅਸਥਾਨ ਪ੍ਰਗਟ ਕਰਨਾ ਹੈ। ਦੋ ਵਾਰੀ ਤਾਂ ਸੰਤ ਗੁਲਾਬ ਸਿੰਘ ਜੀ ਨੇ ਨਾ ਨੁੱਕਰ ਜੀ ਕੀਤੀ, ਮਹਾਰਾਜ ਕਲੂ ਕਾਲ ਦਾ ਪਹਿਰਾ ਹੈ, ਇਹ ਕਾਰ ਬੜੀ ਵਿਖੜੀ ਹੈ, ਪੰਡ ਚੁੱਕੀ ਨਹੀਂ ਜਾਣੀ, ਇਹ ਜ਼ਿੰਮੇਵਾਰੀ ਸਾਂਭੀ ਨਹੀਂ ਜਾਣੀ। ਤੇ ਫਿਰ ਤੀਸਰੀ ਵਾਰੀ ਸੰਤ ਜੀ ਮਹਾਰਾਜ ਨੇ ਇੱਕ ਖਾਸ ਜ਼ੋਰ ਦੇ ਕੇ ਆਖਿਆ, ਗੁਲਾਬ ਸਿਆਂ, ਇਹ ਕਾਰ ਕਰਨ ਦਾ ਸਤਿਗੁਰੂ ਕਲਗੀਆਂ ਵਾਲੇ ਦਾ ਹੁਕਮ ਹੈ, ਜੇ ਹੁਣ ਨਾ ਕੀਤੀ ਨਾ ਫਿਰ ਵੇਖ ਲੈ, ਦੁਬਾਰਾ ਫੇਰ ਜਨਮ ਧਾਰਨਾ ਪਊਗਾ, ਜਨਮਾਂ ਜਨਮਾਂਤਰਾਂ ਦਾ ਗੇੜ ਫੇਰ ਦੁਬਾਰਾ। ਸੂਰੇ ਅਵਤਾਰ ਦਾ ਇਹ ਬਚਨ ਸੁਣ ਕੇ ਸੰਤ ਭਾਈ ਗੁਲਾਬ ਸਿੰਘ ਜੀ ਸੰਤ ਮਹਾਰਾਜ ਦੇ ਚਰਨਾਂ ਤੇ ਢਹਿ ਪਏ, ਹੱਥ ਜੋੜ ਲਏ, ਬੇਨਤੀ ਕੀਤੀ, ਮਹਾਰਾਜ ਜਨਮ ਮਰਨ ਦਾ ਤਰਾਸ ਨਿਵਾਰ ਦਿਓ, ਦਾਸ ਟਹਿਲ ਲਈ ਤਿਆਰ ਹੈ, ਸੇਵਾ ਲਈ ਤਿਆਰ ਹੈ। ਜੋ ਸਤਿਗੁਰੂ ਜੀ ਸੇਵਾ ਕਰਵਾਉਣਗੇ, ਆਪ ਜੀ ਪ੍ਰੇਰ ਕੇ ਸੇਵਾ ਲਓਗੇ, ਮਹਾਰਾਜ ਮੈਂ ਉਹ ਸੇਵਾ ਕਰਨ ਨੂੰ ਤਿਆਰ ਹਾਂ। ਇਸ ਤੋਂ ਪਹਿਲਾਂ ਵੀ ਨਾ ਜ਼ਿਕਰ ਆਉਂਦਾ ਹੈ, ਸੰਤ ਭਾਈ ਗੁਲਾਬ ਸਿੰਘ ਜੀ ਨੂੰ ਸਿੱਧਾਂ ਨੇ ਕਈ ਰੂਪ ਧਾਰ ਕੇ ਪ੍ਰੇਰਿਆ ਸੀ ਕਿ ਤੁਸੀਂ ਸਾਡੇ ਨਾਲ ਮਿਲ ਕੇ ਇਹ ਤੀਰਥ ਹੈ ਜਿਹੜਾ ਇਹਨੂੰ ਪ੍ਰਗਟ ਕਰੋ, ਇਹ ਪੁਰਾਣਾ ਤੀਰਥ ਹੈ ਇਹ। ਪਰ ਇਹਨਾਂ ਨੇ ਕਿਸੇ ਦੀ ਈਨ ਨਹੀਂ ਸੀ ਮੰਨੀ, ਬੜੇ ਕਮਾਈ ਵਾਲੇ ਸਾਧੂ ਸੀ। ਹੁਣ ਸੰਤ ਜੀ ਮਹਾਰਾਜ ਦੇ ਮੋਹਣੀ ਰੂਪ ਪ੍ਰੇਮ ਤੇ ਪੂਰਨ ਸ਼ਬਦ ਦੀ ਤਾਕਤ ਨੇ ਇਹਨਾਂ ਨੂੰ ਨਿਵਾ ਲਿਆ। ਇਹ ਸਤਿਗੁਰੂ ਜੀ ਦੀ ਇਸ ਕਾਰ ਵਿੱਚ ਹਾਜ਼ਰ ਹੋ ਗਏ, ਸੇਵਾ ਦੇ ਵਿੱਚ ਹਾਜ਼ਰ ਹੋ ਗਏ। ਕੁਝ ਦਿਨ ਸੰਤ ਜੀ ਮਹਾਰਾਜ ਫਿਰ ਕਾਂਝਲੇ ਰਹੇ। ਫਿਰ ਸੰਤ ਜੀ ਮਹਾਰਾਜ ਭਾਈ ਬਿਸ਼ਨ ਸਿੰਘ ਜੀ ਤੇ ਭਾਈ ਗੁਲਾਬ ਸਿੰਘ ਜੀ ਦੇ ਨਾਲ ਨਾ ਇਉਂ ਰੱਥ ਤੇ ਸਵਾਰ ਹੋ ਕੇ ਮਸਤੂਆਣੇ ਦੇ ਝਿੜੇ ਵੱਲ ਚਲੇ ਗਏ ਦਰਸ਼ਨ ਕਰਨ ਲਈ। ਜਦੋਂ ਮਸਤੂਆਣੇ ਦੇ ਝਿੜੇ ਵਿੱਚ ਅੱਪੜੇ ਨਾ, ਤਾਂ ਸੰਤ ਜੀ ਰੱਥ ਤੋਂ ਉਤਰ ਕੇ ਇਉਂ ਖਲੋਤੇ, ਝਿੜੇ ਵਿੱਚ ਵੜੇ, ਕੁਝ ਚਿਰ ਫਿਰਦੇ ਰਹੇ। ਫਿਰਦੇ ਫਿਰਦਿਆਂ ਨੇ ਇੱਕ ਜਗ੍ਹਾ ਖਲੋ ਗਏ। ਫਿਰ ਇੱਕ ਜਗ੍ਹਾ ਤੇ ਖਲੋ ਕੇ ਇਉਂ ਬੜੇ ਅਦਬ ਨਾਲ ਮਹਾਂਪੁਰਖਾਂ ਨੇ ਨਮਸਕਾਰ ਕੀਤੀ, ਬਹਿ ਗਏ ਨਮਸਕਾਰ ਕਰਕੇ। ਧੰਨ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਂਪੁਰਖਾਂ ਦੇ ਚਰਨ ਸੇਵਕ ਤੇ ਗੁਰਮੁਖੋ, ਉਹਨਾਂ ਨੇ ਵੀ ਸੰਤ ਜੀ ਮਹਾਰਾਜ ਨੂੰ ਪ੍ਰਸ਼ਨ ਕੀਤਾ ਸੀ, ਮਹਾਰਾਜ ਆਪ ਨੇ ਜੰਗਲ ਦੇ ਵਿੱਚ ਇਹ ਗੁਰਧਾਮ ਕਿਉਂ ਪ੍ਰਗਟ ਕੀਤਾ?
ਤਾਂ ਮਹਾਂਪੁਰਖਾਂ ਨੇ ਉਦੋਂ ਫਰਮਾਇਆ ਸੀ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, RAM ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਤੇਜਾ ਸਿਆਂ, ਇਸ ਅਸਥਾਨ ਤੇ ਤਿੰਨ ਪਾਤਸ਼ਾਹੀਆਂ ਨੇ ਚਰਨ ਪਾਏ ਨੇ। ਪਹਿਲੀ ਪਾਤਸ਼ਾਹੀ ਨਾਨਕਿਆਣਾ ਸਾਹਿਬ ਸੰਗਰੂਰ ਤੋਂ ਕਲਯੁਗ ਨੂੰ ਜਿੱਤ ਕੇ ਅਕੋਈ ਸਾਹਿਬ ਦੇ ਰਸਤੇ ਕਾਂਝਲੇ ਆਏ ਸੀ। ਇੱਥੇ ਨਗਰ ਨੇ ਸੇਵਾ ਨਾ ਕੀਤੀ ਤੇ ਸਤਿਗੁਰੂ ਜੀ ਇਸ ਝਿੜੇ ਦੇ ਵਿੱਚ ਆ ਕੇ ਬਹਿ ਗਏ ਸੀ। ਫਿਰ ਉਸ ਤੋਂ ਬਾਅਦ ਫਿਰ ਛੇਵੀਂ ਪਾਤਸ਼ਾਹੀ ਨੇ ਜਦੋਂ ਇਸ ਇਲਾਕੇ ਦੇ ਵਿੱਚ ਦੌਰਾ ਕੀਤਾ, ਦਰਸ਼ਨ ਦਿੱਤੇ, ਸੰਗਤਾਂ ਨੂੰ ਤਾਰਿਆ, ਤਾਂ ਇਸ ਝਿੜੇ ਦੇ ਵਿੱਚ ਅਕੋਈ ਸਾਹਿਬ ਤੋਂ ਸ਼ਿਕਾਰ ਖੇਡਣ ਲਈ ਸਤਿਗੁਰੂ ਛੇਵੇਂ ਪਾਤਸ਼ਾਹ ਵੀ ਆਏ। ਤੇ ਨੌਵੀਂ ਪਾਤਸ਼ਾਹੀ ਨੇ ਅਕੋਈ ਸਾਹਿਬ ਤੋਂ ਇੱਥੋਂ ਚਰਨ ਪਾਏ। ਫਿਰ ਨੌਵੀਂ ਪਾਤਸ਼ਾਹੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਚਰਨ ਪਾਏ। ਸਤਿਗੁਰੂ ਜੀ ਦੀ ਚਰਨ ਧੂੜ ਦੀ ਖਿੱਚ ਨੇ ਸਾਨੂੰ ਪ੍ਰੇਰ ਕੇ ਇੱਥੇ ਲਿਆਂਦਾ ਹੈ ਤੇ ਸਤਿਗੁਰੂ ਕਲਗੀਆਂ ਵਾਲੇ ਦੇ ਹੁਕਮ ਵਿੱਚ ਇਹ ਸਥਾਨ ਪ੍ਰਗਟ ਹੋ ਗਿਆ। ਇਸ ਜਗ੍ਹਾ ਤੇ ਨਮਸਕਾਰ ਕਰਨ ਤੇ ਚਰਨ ਧੂੜ ਮੱਥੇ ਤੇ ਲਾਉਣ ਮਗਰੋਂ ਮਹਾਂਪੁਰਖ ਇਉਂ ਅੰਤਰ ਧਿਆਨ ਹੋ ਗਏ। ਇੱਕ ਘੰਟਾ ਇੱਕ ਰਸ ਆਪਣੇ ਆਪ ਵਿੱਚ ਮਹਾਂਪੁਰਖ ਉਸ ਪਿਆਰੇ ਦੀ ਯਾਦ ਵਿੱਚ ਮਗਨ ਰਹੇ। ਫਿਰ ਨੇਤਰ ਖੋਲ੍ਹੇ, ਬਚਨ ਕੀਤਾ ਕਿ ਇਸ ਅਸਥਾਨ ਨੂੰ ਸਤਿਗੁਰੂ ਜੀ ਆਪ ਹੀ ਪ੍ਰਗਟ ਕਰਨਗੇ। ਕਹਿੰਦੇ ਹੁਕਮ ਦੇ ਕੇ, ਪ੍ਰੇਰ ਕੇ, ਉਦਮ ਪੁਰਸ਼ਾਰਥ ਬਖਸ਼ ਕੇ ਇਹ ਖਾਲਸਾ ਜੀ ਦਾ ਬੜਾ ਭਾਰੀ ਕੇਂਦਰ ਹੋਏਗਾ। ਫਿਰ ਸੰਤ ਭਾਈ ਗੁਲਾਬ ਸਿੰਘ ਜੀ ਨੂੰ ਸੰਤ ਜੀ ਮਹਾਰਾਜ ਨੇ ਹੁਕਮ ਦਿੱਤਾ ਕਿ ਤੁਸੀਂ ਤਕੜੇ ਹੋ ਕੇ ਇੱਥੇ ਰਹੋ, ਅਸੀਂ ਫਿਰ ਛੇਤੀ ਕਹਿੰਦੇ ਆਵਾਂਗੇ ਇੱਥੇ, ਸਤਿਗੁਰੂ ਦੇ ਹੁਕਮ ਵਿੱਚ ਸੇਵਾ ਸ਼ੁਰੂ ਕਰਾਵਾਂਗੇ। ਇਹ ਬਚਨ ਕਰਕੇ ਸੰਤ ਜੀ ਮਹਾਰਾਜ ਰਥ 'ਤੇ ਸਵਾਰ ਹੋ ਗਏ। ਸੰਤ ਭਾਈ ਬਿਸ਼ਨ ਸਿੰਘ ਜੀ ਨੂੰ ਨਾਲ ਲੈ ਕੇ ਨਾ ਫਿਰ ਮਹਾਰਾਜ ਇਉਂ ਅਕੋਈ ਸਾਹਿਬ ਚਲੇ ਗਏ। ਬਾਕੀ ਜਥੇ ਦੇ ਸਿੰਘ ਵੀ ਕਾਂਝਲੇ ਤੋਂ ਸਿੱਧੀ ਅਕੋਈ ਸਾਹਿਬ ਚਲੇ ਗਏ। ਇੱਥੇ ਕਰਨੈਲ ਸੁੰਦਰ ਸਿੰਘ ਜੀ, ਸਰਦਾਰ ਜੰਗ ਸਿੰਘ ਜੀ ਨੇ ਮਹਾਰਾਜ ਦੀ ਬੜੀ ਸੇਵਾ ਕੀਤੀ। ਰਹੋ ਵਿਚਾਰ। ਇਸ ਤੋਂ ਅੱਗੇ ਜੋ ਇਤਿਹਾਸ ਦੀ ਲੜੀ ਹੈ, ਆਪ ਜੀ ਨਾਲ ਅਗਲੀ ਵੀਡੀਓਸ ਦੇ ਵਿੱਚ ਸਾਂਝੀ ਕਰਾਂਗੇ, ਕਿਉਂਕਿ ਜਦੋਂ ਵੀਡੀਓ ਬਹੁਤੀ ਲੰਮੀ ਹੋ ਜਾਂਦੀ ਹੈ, ਫਿਰ ਬਹੁਤਾ ਸਮਾਂ ਵੀ ਨਹੀਂ ਕਈ ਵਾਰ ਸੰਗਤ ਕੋਲੇ ਹੁੰਦਾ। ਥੋੜ੍ਹਾ ਜਦੋਂ ਸ਼ਾਰਟ ਦੇ ਵਿੱਚ ਵੀਡੀਓਸ ਬਣਦੀ ਹੈ ਤਾਂ ਸੰਗਤ ਬਹਿ ਕੇ ਸੁਣ ਲੈਂਦੀ ਹੈ।
ਇਸ ਲਈ ਥੋੜ੍ਹੇ ਥੋੜ੍ਹੇ ਸਮੇਂ ਦੀਆਂ ਵੀਡੀਓਜ਼ ਦੇ ਰਾਹੀਂ ਸੰਤ ਜੀ ਮਹਾਰਾਜ ਦਾ ਜੋ ਇਤਿਹਾਸ ਹੈ, ਜੀਵਨ ਦੀ ਲੀਲਾ ਹੈ, ਉਹ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਏਗੀ। ਕਿਸ ਪ੍ਰਕਾਰ ਫਿਰ ਮਹਾਂਪੁਰਖ ਇਉਂ ਮਸਤੂਆਣਾ ਸਾਹਿਬ ਦਾ ਤੀਰਥ ਪ੍ਰਗਟ ਕਰਦੇ ਹੈ, ਤੇ ਇਹ ਸਾਰਾ ਬਿਰਤਾਂਤ ਹੈ ਜਿਹੜਾ ਆਪ ਸਰਬੱਤ ਸੰਗਤਾਂ ਦੇ ਸਾਹਮਣੇ ਰੱਖਿਆ ਜਾਏਗਾ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਸੋ ਲਾਈਕ, ਸ਼ੇਅਰ, ਕਮੈਂਟ ਕਰਕੇ ਨਾਲ ਨਾਲ ਦਾਸ ਦੀ ਹੌਸਲਾ ਅਫਜ਼ਾਈ ਵੀ ਕਰਦੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।